ਉਮਰ 60 ਸਾਲ ਦੀ ਬੜੇ ਹੀ ਕਮਾਲ ਦੀ। ਉਮਰ 60 ਸਾਲ ਦੀ ਬੜੇ ਹੀ ਕਮਾਲ ਦੀ। ਇਹ ਉਹ ਉਮਰ ਹੈ ਜਦੋਂ ਪੈਸਾ, ਪਾਵਰ, ਬੱਚੇ ਕੁਝ ਵੀ ਤੁਹਾਡੇ ਕੰਮ ਦੇ ਨਹੀਂ। ਚਿਹਰੇ ਤੋਂ ਤੁਸੀਂ ਚੰਗੇ ਦਿਸੋ, ਬੁਰੇ ਦਿਸੋ, ਕੋਈ ਫਰਕ ਨਹੀਂ ਪਤਾ ਪੈਂਦਾ। ਸਿਹਤ ਵਿਗੜੇ ਤਾਂ ਡਾਕਟਰ ਹੱਥ ਨਹੀਂ ਲਗਾਉਂਦਾ, ਜਦੋਂ ਕਿ ਤੁਸੀਂ ਜਾਣਦੇ ਹੋ ਤੁਸੀਂ ਹੁਣੇ ਬੁੱਢੇ ਹੋਏ ਨਹੀਂ। ਬਜ਼ੁਰਗ ਤੁਹਾਡੇ ਤੋਂ ਖੁਸ਼ ਨਹੀਂ, ਜਵਾਨਾਂ 'ਤੇ ਤੁਹਾਡਾ ਵੱਸ ਨਹੀਂ। ਜਦੋਂ ਤੁਹਾਡੀ ਕਿਸੇ ਨੂੰ ਪਈ ਨਹੀਂ, ਤੁਹਾਨੂੰ ਵੀ ਕੋਈ ਜ਼ਿੰਮੇਵਾਰੀ ਨਹੀਂ। ਜ਼ਿੰਦਗੀ 'ਚ ਕੁਝ ਬਹੁਤਾ ਵੱਡਾ ਨਹੀਂ ਕਰ ਸਕੇ ਤਾਂ ਕੋਈ ਗਮ ਨਹੀਂ, ਪਰ ਅਗਰ ਕੁਝ ਕਰ ਵੀ ਲਿਆ ਤਾਂ ਤੁਹਾਡੇ ਕੰਮ ਆਉਣਾ ਨਹੀਂ। ਤਾਂ ਬਸ ਖੁਦ ਦੇ ਲਈ ਜੀਓ ਤੇ ਕਰੋ ਆਪਣੇ ਮਨ ਦੀ ਸਾਰੀਆਂ ਚਿੰਤਾ ਛੱਡ ਬੇਫਿਕਰ ਬਿੰਦਾਸ ਜ਼ਿੰਦਗੀ ਜੀਓ।